ਬਿਲਗਾ ਪੁਲਿਸ ਵੱਲੋਂ ਭੈੜੇ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਇੱਕ ਵਿਅਕਤੀ ਨੂੰ ਚੂਰਾ ਪੋਸਤ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਅਮਨ ਸੈਣੀ, ਥਾਣਾ ਮੁਖੀ ਬਿਲਗਾ ਜੀ ਨੇ ਦੱਸਿਆ ਕਿ ਤੇਈ ਦਸੰਬਰ ਨੂੰ ਐਸਆਈ ਕੁਲਵਿੰਦਰ ਸਿੰਘ ਨੇ ਗਸ਼ਤ ਦੌਰਾਨ ਬਿਲਗਾ ਤੋਂ ਫਰਵਾਲਾ ਪਿੰਡਾਂ ਨੂੰ ਜਾ ਰਹੇ ਸੀ, ਜਦ ਕਿ ਪੁਲਿਸ ਪਾਰਟੀ ਰੇਲਵੇ ਫਾਟਕ ਤੋਂ ਦੋ ਸੌ ਗੱਜ ਪਿੱਛੇ ਹੀ ਸੀ, ਤਾਂ ਪਿੰਡ ਫਰਵਾਲਾ ਵੱਲੋਂ ਆ ਰਹੇ ਮੋਨੇ ਨੌਜਵਾਨ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣੇ ਸਿਰ ਪਰ ਰੱਖੇ ਬੋਰਾ ਪਲਾਸਟਿਕ ਨੂੰ ਸੜਕ ਕਿਨਾਰੇ ਸੁੱਟ ਕੇ ਯਕਦਮ ਪਿੱਛੇ ਮੁੜਨ ਲੱਗਾ। ਸ਼ੱਕ ਦੇ ਆਧਾਰ ਤੇ ਬਿਨਾਂ ਕਾਬੂ ਕਰਕੇ ਉਸ ਨੂੰ ਨਾਮ ਪਤਾ ਪੁੱਛਿਆ ਤਾਂ ਜਿਸ ਨੇ ਆਪਣਾ ਨਾਮ ਡੈਨੀ ਉਰਫ ਗੋਪੀ ਪੁੱਤਰ ਰਾਮ ਲਵਾਇਆ, ਵਾਸੀ ਪੱਤੀ ਭੱਟੀ ਬਿਲਗਾ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ ਨੇ ਦੱਸਿਆ, ਜਿਸ ਵੱਲੋਂ ਸੁੱਟੇ ਬੋਰੇ ਪਲਾਸਟਿਕ ਵਿੱਚੋਂ ਅੱਠ ਕਿਲੋਗ੍ਰਾਮ ਚੂਰਾ ਪੋਸਤ ਡੋਡੇ ਬਰਾਮਦ ਹੋਏ, ਜਿਸ ਤੇ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਨੰਬਰ ਇੱਕ ਸੌ ਉਨੱਤੀ ਦਰਜ ਰਜਿਸਟਰ ਕੀਤਾ ਗਿਆ। ਡੈਨੀ ਉਰਫ ਗੋਪੀ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ। ਡੈਨੀ ਵਿਰੁੱਧ ਪਹਿਲਾਂ ਵੀ ਇੱਕ ਮੁਕੱਦਮਾ ਥਾਣਾ ਬਿਲਗਾ ਰਜਿਸਟਰ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇੱਕ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਉਹਦੇ ਰਿਗਾਰਡਿੰਗ ਹੀ ਅ, ਬਿਲਗਾ ਪੁਲਿਸ ਨੇ ਅ, ਸਾਡੀ ਇੱਕ ਟੀਮ ਬਣੀ ਸੀ ਤੇ ਉਹਦੇ ਵਿੱਚ ਅਸੀਂ ਇੱਕ ਗੋਪੀ ਉਰਫ ਡੈਨੀ ਨੂੰ ਐਪਰੀਹੈਂਡ ਕੀਤਾ ਹੈ, ਪੁੱਤਰ ਰਾਮ ਹੈ, ਜੋ ਕਿ ਬਿਲਗਾ ਦਾ ਹੀ ਰਹਿਣ ਵਾਲਾ ਹੈ, ਤੇ ਇਹਦੇ ਕੋਲੋਂ ਅੱਠ ਕੇਜੀ ਪੌਪੀ ਹਸਕ ਬਰਾਮਦ ਹੋਈ ਹੈ ਤੇ ਇਹਦੇ ਖਿਲਾਫ ਐਫ ਆਈ ਨੰਬਰ ਇੱਕ ਸੌ ਉਨੱਤੀ ਰਜਿਸਟਰ ਕੀਤੀ ਗਈ ਹੈ। ਤੇ ਹੁਣ ਸਾਨੂੰ ਇਹਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ, ਅ, ਕਿਉਂਕਿ ਕੁਆਂਟੀਟੀ ਕਾਫੀ ਹੈ, ਅੱਠ ਕਿਲੋ ਪੌਪੀ ਹਸਕ ਲੈ ਕੇ ਆਇਆ ਹੈ। ਤੇ ਹੁਣ ਅਸੀਂ ਇਹਦਾ ਚੈਨਲ ਦੇਖ ਰਹੇ ਹਾਂ ਕਿ ਇਹ ਕਿੱਥੋਂ ਦੀ ਲੈ ਕੇ ਆਇਆ ਸੀਗਾ, ਇਹਦੀ ਚੇਨ ਕਿਆ ਹੈਗੀ ਹੈ ਤੇ ਅੱਗੇ ਕਿਹਨੂੰ ਕਿਹਨੂੰ ਵੇਚਦਾ ਸੀਗਾ ਜਾਂ ਖੁਦ ਕੰਜ਼ਿਊਮ ਕਰਦਾ ਸੀਗਾ, ਕਿਉਂਕਿ ਥੋੜੀ ਹੈਵੀ ਹੈ ਕੁਆਂਟੀਟੀ, ਤੇ ਇਹਨੂੰ ਐਪਰੀਹੈਂਡ ਕੀਤਾ ਗਿਆ।
ਸਰ, ਇੱਥੇ ਪਹਿਲਾਂ ਵੀ ਕੋਈ ਕੇਸ ਹੈ?
ਨਹੀਂ ਜੀ, ਇਹ ਹੁਣ ਅਸੀਂ ਜਦੋਂ ਅਸੀਂ ਰਿਮਾਂਡ ਲਿਆ, ਇਸੀ ਲਈ ਲਿਆ ਕਿ ਅਸੀਂ ਇਹਨੂੰ ਚੈੱਕ ਕਰਾਂਗੇ ਇਹਦਾ ਬੈਕਲੌਗ ਕਿ ਇੱਥੇ ਕੇਸਿਸ ਕਿਆ ਕਿਆ ਰਜਿਸਟਰਡ ਹੈ ਤੇ ਇਹ ਕਿੱਦਾਂ ਇੱਥੇ ਤੱਕ ਸਪਲਾਈ ਜਾਂ ਚੇਨ ਇਹ ਕਿੱਦਾਂ ਦਾ ਇਹਨੇ ਬਣਾਈ ਹੈ ਕਿ ਕਿੱਦਾਂ ਇਹ ਇੰਨਾ।
ਰਿਮਾਂਡ ਵਿੱਚ ਇਹਨੇ ਕੋਈ ਕੁਛ ਨਹੀਂ ਦੱਸਿਆ ਕੋਈ ਤੁਹਾਨੂੰ ਕੋਈ ਇਹਦੇ ਵਿੱਚ?
ਨਹੀਂ, ਹਜੇ ਤੇ ਇਹਨੂੰ ਅਸੀਂ ਅਹ, ਤਿੰਨ ਦਿਨ ਦਾ ਰਿਮਾਂਡ ਸਾਡੇ ਕੋਲ ਹੈਗਾ ਹੈ, ਅਸੀਂ ਹੁਣ ਪੁੱਛਗਿੱਛ ਕਰ ਰਹੇ ਹਾਂ। ਵੈਸੇ ਤਾਂ ਇਹਦਾ ਪ੍ਰੀਲਿਮਿਨਰੀ ਤੌਰ ਤੇ ਇਹ ਕਹਿਣਾ ਹੈ ਜੀ ਮੈਂ ਜੇ ਐਂਡ ਕੇ 'ਚ ਕੰਮ ਕਰਦਾ ਸੀ, ਕਿਉਂਕਿ ਲੇਬਰਰ ਹੈ, ਭੱਠੇ ਤੇ ਕੰਮ ਕਰਦਾ ਸੀ, ਮੈਂ ਉਧਰੋਂ ਹੀ ਕਿਤੋਂ ਲੈ ਕੇ ਆਇਆ। ਤੇ ਹਜੇ ਇੰਟਰੋਗੇਸ਼ਨ 'ਚ ਪਤਾ ਲੱਗੇਗਾ ਅੱਗੇ ਫਰਦਰ ਤੇ ਵੀ ਕਿੱਥੋਂ ਦੀ ਕਿਹੜੇ ਬੰਦੇ ਤੋਂ ਲੈ ਕੇ ਆਇਆ ਤੇ ਸੋਰਸ ਕਿਆ ਸੀ, ਇਹ ਕਿੱਦਾਂ ਗਿਆ ਸੀਗਾ ਤੇ ਕਿੱਦਾਂ ਵਾਪਸ ਆਇਆ, ਉਹ ਚੀਜ਼ਾਂ ਅਸੀਂ ਕਨਫਰਮ ਕਰ ਰਹੇ ਹਾਂ।
ਓਕੇ।